ਜਗਤਾਰ ਸਿੰਘ ਹਵਾਰਾ, ਜਿਹਦੇ ਉੱਪਰ ਪੰਜਾਬ ਦੀਆਂ ਵੱਖ-ਵੱਖ ਅਦਾਲਤਾਂ ਦੇ ਵਿੱਚ ਕਈ ਕੇਸ ਚੱਲਦੇ ਹਨ ਤੇ ਉਹਨਾਂ ਦੇ ਜਿਹੜੇ ਵਕੀਲ ਨੇ ਸਰਦਾਰ ਸਰਬਜੀਤ ਸਿੰਘ ਰੋਪੜ ਤੋਂ ਮੇਰੇ ਨਾਲ ਮੌਜੂਦ ਨੇ। ਸਰਬਜੀਤ ਸਿੰਘ ਜੀ, ਦੱਸੋ ਕਿ ਭਾਈ ਜਗਤਾਰ ਸਿੰਘ ਹਵਾਰਾ ਤੇ ਕਿਹੜੇ ਕੇਸ ਚੱਲ ਰਹੇ ਸਨ ਤੇ ਉਹਨਾਂ ਦੀ ਹੁਣ ਕੀ ਸਥਿਤੀ ਹੈ?
ਸਰਦਾਰ ਜਗਤਾਰ ਸਿੰਘ ਹਵਾਰਾ ਤੇ ਕਾਫੀ ਕੇਸ ਸੀਗੇ ਰੋਪੜ ਜ਼ਿਲ੍ਹੇ ਦੇ ਵਿੱਚ। ਉਹਦੇ ਵਿੱਚੋਂ ਮੇਨ ਕੇਸ ਸੀਗੇ ਮੁੱਖ ਦੋ ਕਤਲ ਕੇਸ ਚਮਕੌਰ ਸਾਹਿਬ ਥਾਣੇ ਦੇ ਸੀਗੇ ਤੇ ਇੱਕ ਪੁਲਿਸ ਮੁਕਾਬਲੇ ਦਾ ਕੇਸ ਸੀਗਾ, ਇੱਕ ਹਥਿਆਰਾਂ ਦੀ ਬਰਾਮਦਗੀ ਦਾ ਕੇਸ ਸੀਗਾ ਤੇ ਇੱਕ ਭਨਿਆਰਾਂ ਵਾਲੇ ਤੇ ਨੂੰ ਬੰਬ ਨਾਲ ਉਡਾਉਣ ਦੀ ਸਾਜ਼ਿਸ਼ ਦਾ ਕੇਸ ਸੀਗਾ। ਤੇ ਇਹਨਾਂ ਸਾਰੇ ਕੇਸਾਂ ਵਿੱਚ ਅੱਜ ਜਿਹੜਾ ਲਾਸਟ ਕੇਸ ਸੀਗਾ, ਭਾਈ ਜਗਤਾਰ ਸਿੰਘ ਹਵਾਰਾ ਬਾਇੱਜ਼ਤ ਬਰੀ ਹੋ ਚੁੱਕੇ ਨੇ। ਤੇ ਜਿਹੜਾ ਅੱਜ ਦਾ ਕੇਸ ਸੀਗਾ, ਉਹਦੇ ਵਿੱਚ ਸੀਗਾ ਕਿ ਪੁਲਿਸ ਪਾਰਟੀ ਤੇ ਇਹਨਾਂ ਨੇ ਐਲੀਗੇਸ਼ਨ ਲਾਏ ਸੀਗੇ ਕਿ ਸਰਦਾਰ ਜਗਤਾਰ ਸਿੰਘ ਹਵਾਰਾ ਤੇ ਸਾਥੀਆਂ ਨੇ ਫਾਇਰਿੰਗ ਕੀਤੀ ਸੀਗੀ ਤੇ ਉਸ ਸਭਾ ਦੌਰਾਨ ਸੀਗਾ, 21/12/1992 ਦੀ ਗੱਲ ਹੈ, ਇਹਦੇ ਬਾਰੇ ਮੁਕੱਦਮਾ ਦਰਜ ਹੋਇਆ ਸੀ ਤੇ ਉਹਨਾਂ ਪੁਲਿਸ ਵਾਲਿਆਂ ਨੇ ਆ ਕੇ ਕਚਹਿਰੀ ਵਿੱਚ ਸਰਦਾਰ ਜਗਤਾਰ ਸਿੰਘ ਹਵਾਰਾ ਨੂੰ ਹੱਥ ਲਾ ਕੇ ਕਿਹਾ ਕਿ ਇਹ ਬੰਦਾ ਉਹਨਾਂ ਵਿੱਚ ਸ਼ਾਮਲ ਸੀਗਾ, ਜਦੋਂ ਕਿ ਸੱਚਾਈ ਨਹੀਂ ਸੀ। ਤੇ ਇਸੇ ਬਣਾ ਦੇ ਉੱਤੇ ਵੱਖ-ਵੱਖ ਪਹਿਲੂਆਂ ਨੂੰ ਦੇਖਦੇ ਹੋਇਆਂ ਜੱਜ ਸਾਹਿਬ ਨੇ ਇਸ ਕੇਸ ਵਿੱਚ ਸਰਦਾਰ ਜਗਤਾਰ ਸਿੰਘ ਹਵਾਰਾ ਜੀ ਨੂੰ ਬਾਇੱਜ਼ਤ ਬਰੀ ਕਰ ਦਿੱਤਾ ਹੈ, ਕਿਉਂਕਿ ਕੇਸ ਝੂਠੇ ਸੀਗੇ। ਉਸ ਸਮੇਂ ਦੀ ਸਰਕਾਰ ਨੇ ਇਹੋ ਜਿਹੇ ਬਹੁਤ ਸਾਰੇ ਕੇਸ ਬਹੁਤ ਸਾਰੇ ਵੱਖ-ਵੱਖ ਨੌਜਵਾਨਾਂ ਤੇ, ਸਿੱਖ ਨੌਜਵਾਨਾਂ ਤੇ ਖਾਸ ਕਰਕੇ ਪਾਏ ਸੀਗੇ, ਜਿਨ੍ਹਾਂ ਦੇ ਫੈਸਲੇ ਵੱਖ-ਵੱਖ ਅਦਾਲਤਾਂ ਵਿੱਚ ਹੋ ਚੁੱਕੇ ਨੇ।
ਸਰਦਾਰ ਸਰਬਜੀਤ ਸਿੰਘ, ਮੈਨੂੰ ਇਹ ਦੱਸੋ ਵੀ ਭਾਈ ਜਗਤਾਰ ਸਿੰਘ ਹਵਾਰਾ ਇਸ ਟਾਈਮ ਕਿੱਥੇ ਬੰਦ ਨੇ ਤੇ ਕਿਆ ਅੱਜ ਉਹ ਅਦਾਲਤ ਵਿੱਚ ਪੇਸ਼ ਹੋਏ ਸਨ ਜਾਂ ਕੀ ਸਿਚੁਏਸ਼ਨ ਹੈ?
ਨਹੀਂ, ਭਾਈ ਜਗਤਾਰ ਸਿੰਘ ਹਵਾਰਾ ਆਪ ਤਿਹਾੜ ਜੇਲ੍ਹ ਵੀ ਬੰਦ ਨੇ ਤੇ ਉਸ ਤੋਂ ਪਹਿਲਾਂ ਉਹਨਾਂ ਨੂੰ ਕਦੀ ਹੁਣ ਕਿਤੇ ਪੇਸ਼ ਨਹੀਂ ਕੀਤਾ ਜਾ ਰਿਹਾ। ਵੈਸੇ ਅਸੀਂ ਇਸ ਚੀਜ਼ ਦਾ ਬਹੁਤ ਵਿਰੋਧ ਕੀਤਾ ਹੈ ਕਿ ਜਦੋਂ ਵੱਖ-ਵੱਖ ਜਗ੍ਹਾ ਤੇ ਕੇਸ ਨੇ ਤੇ ਉਹਨਾਂ ਨੂੰ ਜਿੱਥੋਂ ਦੇ ਕੇਸ ਨੇ, ਕਿਉਂਕਿ ਦਿੱਲੀ ਦੇ ਕੇਸ ਉਹਨਾਂ ਦੇ ਖਤਮ ਹੋ ਚੁੱਕੇ ਨੇ, ਕੋਈ ਕੇਸ ਨਹੀਂ। ਅਸੀਂ ਤੇ ਮੰਗ ਕੀਤੀ ਸੀਗੀ ਕਿ ਉਹਨਾਂ ਨੂੰ ਜ਼ਰੂਰ ਪੰਜਾਬ ਦੀ ਜੇਲ੍ਹ ਵਿੱਚ ਸ਼ਿਫਟ ਕੀਤਾ ਜਾ ਸਕੇ, ਜਿਹੜਾ ਕਿ ਹਰ ਮਨੁੱਖ ਦਾ, ਹਰ ਬੰਦੇ ਦਾ ਜੋ ਜੇਲ੍ਹ ਵਿੱਚ ਹੈ ਜਾਂ ਸਜ਼ਾ ਯਾਫਤਾ ਹੈ, ਉਹਦਾ ਹੱਕ ਬਣਦਾ ਹੈ, ਜਿਹੜਾ ਕਿ ਹਿੰਦੁਸਤਾਨ ਦਾ ਸੰਵਿਧਾਨ ਦਿੰਦਾ ਹੈ। ਪਰ ਅਜੇ ਤੱਕ ਉਹਨਾਂ ਨੂੰ ਪੰਜਾਬ ਦੀ ਕਿਸੇ ਜੇਲ੍ਹ ਵਿੱਚ ਸ਼ਿਫਟ ਨਹੀਂ ਕੀਤਾ ਗਿਆ।
ਧੰਨਵਾਦ।